ਥਾਣਾ ਬਿਲਗਾ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਭਾਰੀ ਮਾਤਰਾ ਵਿੱਚ ਡੋਡੇ ਚੂਰਾਪੋਸਤ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਬਿਲਗਾ ਦੇ ਐਸਐਚਓ ਇੰਸਪੈਕਟਰ ਅਮਨ ਸੈਣੀ ਨੇ ਦੱਸਿਆ ਕਿ ਸਬ ਇੰਸਪੈਕਟਰ ਕੁਲਵਿੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਦੌਰਾਨੇ ਗਸ਼ਤ ਬਿਲਗਾ ਤੋਂ ਫਰਵਾਲਾ ਰੋਡ ਤੇ ਰੇਲਵੇ ਫਾਟਕ ਨਜ਼ਦੀਕ ਫਰਵਾਲਾ ਸਾਈਡ ਵੱਲੋਂ ਆ ਰਹੇ ਮੁੰਨੇ ਨੌਜਵਾਨ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਤਾਂ ਦੌਰਾਨੇ ਤਲਾਸ਼ੀ ਉਸ ਪਾਸੋਂ ਅੱਠ ਕਿਲੋ ਡੋਡੇ ਚੂਰਾ ਪੋਸਤ ਬਰਾਮਦ ਹੋਏ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਦੋਸ਼ੀ ਦੀ ਪਹਿਚਾਣ ਡੈਨੀ ਉਰਫ ਗੋਪੀ ਪੁੱਤਰ ਰਾਮ ਲੁਭਾਇਆ ਵਾਸੀ ਪੱਤੀ ਭੱਟੀ ਬਿਲਗਾ ਵਜੋਂ ਹੋਈ ਹੈ। ਉਹਨਾਂ ਕਿਹਾ ਕਿ ਪੁਲਿਸ ਨੇ ਉਕਤ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਇਹ ਵੀ ਕਿਹਾ ਕਿ ਪੁਲਿਸ ਨੇ ਉਕਤ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ ਤਾਂ ਜੋ ਦੋਸ਼ੀ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਸਕੇ।
ਇੱਕ ਸਾਨੂੰ ਨਾ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅ- ਵਿਅਕਤੀ ਇੱਥੇ ਨਸ਼ੇ ਦਾ ਕੰਮ ਕਰਦਾ ਹੈ, ਜਿਹਦੇ ਰਿਗਾਰਡਿੰਗ ਸਾਡੇ ਵੱਲੋਂ ਇੱਕ ਪੁਲਿਸ ਪਾਰਟੀ ਤਿਆਰ ਕੀਤੀ ਗਈ ਤੇ ਇਹ ਜਿਹੜਾ ਮੁੰਡਾ ਹੈਗਾ, ਇਹਦਾ ਨਾਮ ਹੈਗਾ ਬੰਦੇ ਦਾ ਡੈਨੀ, ਜੋ ਕਿ ਬਿਲਗਾ ਦਾ ਹੀ ਰਹਿਣ ਵਾਲਾ ਹੈ।
ਕਿੱਥੇ ਦਾ ਜੀ?
ਇਹਦੇ ਫਾਦਰ ਸਾਹਿਬ ਦਾ ਨਾਮ ਰਾਮ ਲੁਭਾਇਆ ਹੈ, ਗੋਪੀ ਵੀ ਕਹਿੰਦੇ ਇਹਨੂੰ। ਇਹਦੇ ਕੋਲੋਂ ਇਹਨੂੰ ਐਪਰੀਹੈਂਡ ਕੀਤਾ ਗਿਆ। ਇਹਦੇ ਕੋਲੋਂ ਅੱਠ ਕਿਲੋ ਪੋਪੀ ਹਸਕ ਰਿਕਵਰ ਹੋਈ ਹੈ ਤੇ ਉਹਦੇ ਰਿਗਾਰਡਿੰਗ ਅਸੀਂ ਇੱਕ ਸੌ ਉਨੱਤੀ number F I R register ਕੀਤੀ ਹੈ ਤੇ ਹੁਣ ਇਹਦਾ ਪੁਲਿਸ ਰਿਮਾਂਡ ਲਿਆ ਗਿਆ ਹੈ।
ਹੂੰ।
ਤਿੰਨ ਦਿਨ ਦਾ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਹੁਣ ਅਸੀਂ ਅੱਗੇ ਵੈਰੀਫਾਈ ਕਰ ਰਹੇ ਹਾਂ ਕਿ ਜੋ ਇਹ ਲਿਆਇਆ ਸੀਗਾ ਪੋਪੀ ਹਸਕ, ਇਹ ਅੱਗੇ ਕਿੱਥੋਂ ਦੀ ਇਹਨੇ ਲਿਆਇਆ ਲਿਆਇਆ ਸੀਗਾ ਤੇ ਅੱਗੇ ਕਿੱਥੇ ਕਿੱਥੇ ਸਪਲਾਈ ਕਰਦਾ ਸੀ ਜਾਂ ਇਸ ਤੋਂ ਪਹਿਲੇ ਵੀ ਇਹ ਕੋਈ ਕਰਦਾ ਹੋਏ ਕੰਮ, ਤੇ ਉਹ ਚੱਲ ਰਹੀ ਹੁਣ ਇਨਵੈਸਟੀਗੇਸ਼ਨ ਜੀ।
ਇਹਦਾ ਪਹਿਲਾਂ ਕੋਈ ਇੱਦਾਂ ਰਿਕਾਰਡ ਹੈ, ਪਰਚਾ ਵਗੈਰਾ ਕੋਈ?
ਉਹ ਅਸੀਂ ਹੁਣ ਰਿਮਾਂਡ ਲਿਆ ਹੈ ਤਿੰਨ ਦਿਨ ਦਾ। ਅਸੀਂ ਹੁਣ ਉਹ ਸਾਰਾ ਇਹਦਾ ਬੈਕਗ੍ਰਾਉਂਡ ਖੰਗਾਲ ਰਹੇ ਹਾਂ ਕਿ ਕਿਉਂਕਿ ਬੇਸਿਕਲੀ ਤਾਂ ਲੇਬਰਰ ਹੈ, ਭੱਠੇ ਤੇ ਕੰਮ ਕਰਦਾ ਸੀਗਾ, ਪਰ ਅਸੀਂ ਹੁਣ ਬੈਕਗ੍ਰਾਉਂਡ ਲਿੰਕ ਦੇਖ ਰਹੇ ਹਾਂ ਇਹਦਾ ਕਿ ਜਦੋਂ ਇੰਨਾ ਇਹ ਲੈ ਕੇ ਆਇਆ ਅੱਠ ਅੱਠ ਕੇਜੀ, ਤੇ ਪ੍ਰੀਲਿਮਿਨਰੀ ਤਾਂ ਇਹ ਕਹਿੰਦਾ ਕਿ ਮੈਂ ਸ਼੍ਰੀਨਗਰ ਸਾਈਡ ਤੋਂ ਕਿਤੋਂ ਲੈ ਕੇ ਆਇਆ, ਪਰ ਇਹਦੀ ਚੇਨ ਨੂੰ ਅਸੀਂ ਬ੍ਰੇਕ ਕਰਨ ਦੀ ਕੋਸ਼ਿਸ਼ ਕਰਾਂਗੇ, ਕਿੱਦਾਂ ਲੈ ਕੇ ਆਏ ਤੇ ਕਿੰਨੇ ਪੈਸੇ ਇਹਨੇ ਪੇ ਕੀਤੇ ਸੀ, ਕੀ ਗੱਲਬਾਤ ਸੀ।